ਸਸ਼ਕਾਲ ਮੈਂ ਤੁਹਾਡਾ ਨੋਟ ਪ੍ਰਿਆਤਾ ਬੱਚਿਆਂ ਦੇ ਬੋਰਵੈਲ ਦੇ ਵਿੱਚ ਡਿੱਗਣ ਦਾ ਸਿਲਸਲਾ ਲਗਾਤਾਰ ਜਾਰੀ ਹੈ ਇੱਕ ਹੋਰ ਅਜੀਬਾ ਮਾਮਲਾ ਸਾਹਮਣੇ ਆਇਆ ਜੁਥੇ ਇੱਕ ਮਾਸੂਮ ਬੋਰਵੈਲ ਦੇ ਵਿੱਚ ਡਿੱਗਿਆ ਦੱਸਿਆ ਜਾ ਰਿਹਾ ਕਿ 300 ਫੁੱਟ ਬੋਰਵੈਲ ਦੀ ਡੁੰਗਾਈਆ ਤੇ 150 ਫੁੱਟ ਡੁੰਗਾਈ ਉਤੇ ਉਹ ਮਾਸੂਮ ਫਸਿਆ ਹੋਇਆ ਜਿਸ ਨੂੰ ਕੱਢਣ ਦੇ ਲਈ ਲਗਾਤਾਰ RESCUE ਆਪਰੇਸ਼ਨ ਚੱਲ ਰਿਹਾ ਹੈ ਤਾਂ ਮੋਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝਾ ਕਰਵਾਵਾਂਗੇ ਜਿੱਥੇ ਦੇਖ ਸਕਦੇ ਹੋ ਕਿ ਬੱਚੇ ਦਾ RESCUE ਆਪਰੇਸ਼ਨ ਚੱਲ ਰਿਹਾ ਹੈ ਬੋਲਵਾਰਡ ਦੇ ਵਿੱਚੋਂ ਕੱਢਣ ਦੇ ਲਈ ਲਗਾਤਾਰ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਵੀ ਜਿਹੜੇ ਨੇ ਆਪਣੇ ਆਪਰੇਸ਼ਨ ਚਲਾਇਆ ਜਾ ਰਿਹਾ ਤੇ ਉਸ ਨੂੰ ਬਾਹਰ ਕੱਢਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਦੱਸਿਆ ਜਾ ਰਿਹਾ ਕਿ ਕੁੱਲ ਮਿਲਾ ਕੇ 15 ਘੰਟੇ ਤੋਂ ਵਧੇ ਦਾ ਸਮਾਂ ਬੀਤ ਚੁੱਕਿਆ ਪਰ ਇਹ ਰੈਸਕਿਊ ਆਪਰੇਸ਼ਨ ਹਾਲੇ ਤੱਕ ਖਤਮ ਨਹੀਂ ਹੋਇਆ ਬੱਚੇ ਨੂੰ ਕੱਢਣ ਦੇ ਲਈ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ ਆਲੇ ਦੁਆਲੇ ਪਰਿਵਾਰਕ ਮੈਂਬਰਾਂ ਵੱਲੋਂ ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ ਸਹੀ ਸਲਾਮਤ ਉਹ ਬੱਚਾ ਜਿਹੜਾ ਪਹਾੜ ਨਿਕਲავੇ ਤਾਂ ਤਸੱਜਾ ਰਿਹਾ ਕਿ ਆਪਣੇ ਕਾਰਤੇਬ ਬਾਹਰ ਖੇੜਦੇ ਸਮੇ ਉਹ ਖੁੱਲੇ ਬੋਰਵਲ ਦੇ ਵਿੱਚ ਜਾ ਡਿੱਗਦਾ ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨੂੰ ਹੱਥਾਂ ਪੈਰਾਂ ਦੀ ਪਹੁੰਚ ਜਾਂਦੀ ਹੈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਦੇ ਨੇ ਜਿਨ੍ਹਾਂ ਵੱਲੋਂ ਆਪਣਾ ਰੈਸਕਿਊ ਆਪਰੇਸ਼ਨ ਜਿਹੜਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਐਂਟੀਆ ਰਫਰ ਦੀ ਘਾਟੀ ਮਾ ਛਟੀਆਂ ਨੇ ਮੋਕੇ ਉੱਤੇ ਬਹੁਤ ਪੁੱਜ ਚੁੱਕੀਆਂ ਨੇ ਜਿੱਥੇ ਉਹਨਾਂ ਵੱਲੋਂ ਜਿਹੜਾ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ ਤੇ ਤਸਵੀਰਾਂ ਵੀ ਜਿਹੜੀਆਂ ਤੁਹਾਡੇ ਨਾਲ ਮੋਕੇ ਦੀਆਂ ਸਾਂਝੀਆਂ ਕਰਵਾ ਰਹੇ ਹਾਂ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਹੁਣ ਤੱਕ 50 ਫੁੱਟ ਦੀ ਡੂੰਘਾਈ ਕੀਤੀ ਜਾ ਚੁੱਕੀ ਹੈ ਤੇ ਲਗਾਤਾਰ ਉਹਨਾਂ ਵੱਲੋਂ ਇਹ ਖੁਦਾਈ ਦਾ ਕੰਮ ਜਾਰੀ ਹੈ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜੀਐਸਬੀ ਮਸ਼ੀਨਾਂ ਵੀ ਨੇ ਟਰੈਕਟਰ ਟਰਾਲੀਆਂ ਵੀ ਨੇ ਤਾਂ ਕਿ ਉਹ ਮਿੱਟੀ ਦੀ ਜਿਹੜੀ ਹੈ ਢੁਆਈ ਕਰ ਸਕਣ ਤੇ ਲਗਾਤਾਰ ਉਸ ਬੱਚੇ ਦੀ ਜ਼ਿੰਦਗੀ ਉਹ ਬਚਾਨ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ ਤਾਂ ਤਸਵੀਰਾਂ ਜਿਹੜੀਆਂ ਨੇ ਮੁਕਤੀਆਂ ਸਾਂਝਾ ਕਰਵਾ ਰਹੇ ਨੇ ਜਿੱਥੇ ਪਰਿਵਾਰਿਕ ਮੈਂਬਰਾਂ ਦੇ ਨਾਲਾ ਜੁੜੇ ਉੱਥੇ ਲੋਕ ਮੌਜੂਦ ਨੇ ਪ੍ਰਸ਼ਾਸਨੀ ਕਮਕਾਰੀ ਨੇ ਉਹਨਾਂ ਦੇ ਲਈ ਇੱਕ ਇੱਕ ਸੈਕਿੰਡ ਜਿਹੜਾ ਕਾਫੀ ਜ਼ਿਆਦਾ ਕੀਮਤੀ ਹੈ ਕਿ ਉਸ ਬੱਚੇ ਦੀ ਜ਼ਿੰਦਗੀ ਬਚ ਸਕੇ ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਜਿੱਥੇ ਪਰਿਵਾਰਿਕ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਖੇਡਦੇ ਸਮੇਂ ਬੋਰਵੈਲ ਦੇ ਵਿੱਚ ਡਿੱਗ ਜਾਂਦਾ ਹੈ ਤੇ ਉਸ ਦੇ ਦੌਰਾਨ ਇਹ ਆਪਰੇਸ਼ਨ ਜਿਹੜਾ ਸ਼ੁਰੂ ਕਰ ਦਿੱਤਾ ਜਾਂਦਾ ਤੇ ਦੇਖ ਸਕਦੇ ਹੋ ਕਿ ਕਿੰਨਾ ਵੱਡਾ ਜਿਹੜਾ ਇੱਕ ਖੱਡਾ ਕੀਤਾ ਗਿਆ ਤਾਂ ਕਿ ਉਸ ਬੱਚੇ ਨੂੰ ਤੋੜ ਤਰੀਕੇ ਦੇ ਨਾਲ ਕੱਢਿਆ ਜਾ ਸਕੇ ਤਾਂ ਐਸ ਡੀ ਆਰ ਐਫ ਤੇ ਐਨ ਡੀ ਆਰ ਐਫ ਦੀਆਂ ਟੀਮਾਂ ਜਿਹੜੀਆਂ ਪੁੱਜੀਆਂ ਹੋਈਆਂ ਵੱਲੋਂ ਰੈਸਕਿਊ ਆਪਰੇਸ਼ਨ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਤੇ ਇਸ ਦੇ ਨਾਲ ਤੁਹਾਨੂੰ ਰਾਜ਼ ਨਹੀਂ ਆ ਕਿ ਇਸ ਮੌਕੇ ਉੱਤੇ ਪ੍ਰਸ਼ਾਸਨਿਕ ਅਧਿਕਾਰੀ ਦੇ ਨਾਲ ਨਾਲ ਬੀ ਜੀ ਪੀ ਆਗੂ ਵੀ ਮੌਜੂਦ ਨੇ ਜਿਹੜੇ ਕਿ ਬਿੱਤੇ ਰਾਤ ਦੇ ਉਸੇ ਜਗ੍ਹਾ ਉੱਤੇ ਜੁਟੇ ਹੋਏ ਨੇ ਜਿੱਥੇ ਇਹ ਮਨ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ ਤਾਂ ਲਗਾਤਾਰ ਲੋਕਾਂ ਵੱਲੋਂ ਦਸਖਤੀਆਂ ਜਾ ਰਹੀਆਂ ਨੇ ਕਿ ਉਸ ਮਾਸੂਮ ਦੀ ਜ਼ਿੰਦਗੀ ਜੁੜੀ ਹੈ ਉਹ ਬਚ ਸਕੇ ਜਿਸ ਦਾ ਨਾਮ ਆਰਿਅਨ ਦੱਸਿਆ ਜਾ ਰਿਹਾ ਹੈ ਮਹਿਜ਼ 5 ਸਾਲਾਂ ਦੀ ਉਮਰ ਹੈ ਜੋ ਕਿ ਪਾਪੜਾ ਦਾ ਇਲਾਕੇ ਦਾ ਰਹਿਣ ਵਾਲਾ ਹੈ ਰਾਜਸਥਾਨ ਤੋਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਸਾਹਮਣੇ ਹੈ ਜਿੱਥੇ ਇੱਕ ਮਾਸੂਮ ਆਰਿਅਨ ਬੋਰਵੈਲ ਦੇ ਵਿੱਚ ਜੜ ਡਿੱਗਿਆ ਜਿਸ ਦੱਸਿਆ ਜਾ ਰਿਹਾ ਕਿ ਜਿਸ ਬੋਰਵੈਲ ਦੇ ਵਿੱਚ ਆਰ ਇਨ ਡਿੱਗਿਆ ਉਸ ਦੇ ਵਿੱਚ ਪਾਣੀ ਵੀ ਹੈ ਤਾਂ ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਿਨ੍ਹਾਂ ਵੱਲੋਂ ਇਹ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਹੋਇਆ ਉਹਨਾਂ ਵੱਲੋਂ ਇੱਕ ਕੈਮਰਾ ਵੀ ਉਸ ਬੋਰਵੈਲ ਦੇ ਵਿੱਚ ਗੇਰਿਆ ਗਿਆ ਤਾਂ ਕਿ ਬੱਚੇ ਦੀ ਹਰ ਹਿਲਜੁਲ ਉਹਨ ਆਪਣੇ ਕੈਮਰੇ ਦੇ ਜ਼ਰਕੇ ਦੇਖ ਸਕਣਾ ਉਸ ਨੂੰ ਆਕਸੀਜਨ ਵੀ ਪਹੁੰਚਾਈ ਜਾ ਰਹੀ ਹੈ ਤਾਂ ਕਿ ਸਾਲ ਇਹਨ ਦੇ ਵਿੱਚ ਉਸ ਨੂੰ ਕੋਈ ਵੀ ਦਿੱਕਤ ਨਾ ਆਵੇ ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਸਮੇਤ ਪੂਰੇ ਇਲਾਕੇ ਦੇ ਲੋਕ ਜਿਹੜੇ ਨੇ ਉੱਥੇ ਜੁਟੇ ਹੋਏ ਨੇ ਅਤੇ ਉਹ ਉਸ ਆਰਿਆਨ ਦੀ ਜ਼ਿੰਦਗੀ ਦੇ ਲਈ ਅਰਦਾਸਾ ਕਰ ਰਹੇ ਨੇ ਕਿ ਜਲਦ ਤੋਂ ਜਲਦ ਇਹ ਆਪਰੇਸ਼ਨ ਖਤਮ ਹੋਵੇ ਅਤੇ ਸਹੀ ਸਲਾਮਤ ਉਹ ਆਪਣੇ ਮਾਪੇ ਦੇ ਕੋਲ ਪਹੁੰਚ ਸਕੇ ਤਾਂ ਦੱਸਿਆ ਜਾ ਰਿਹਾ ਹੈ ਕਿ ਸਭ ਤੋਂ ਮਾਪਿਓ ਦਾ ਸਭ ਤੋਂ ਛੋਟਾ ਬੇ ਤਾਸੀ ਲਾੜਲਾ ਬੇਟਾ ਸੀ ਜੋ ਕਿ ਖੇਡਣ ਦੇ ਲਈ ਜਾਂਦਾ ਪਰ ਉਸੇ ਦੌਰਾਨ ਉਸ ਦੇ ਨਾਲ ਇਹ ਘਟਨਾ ਵਾਪਰ ਜਾਂਦੀ ਹੈ ਜਿਸ ਤੋਂ ਬਾਅਦ ਉਹ ਪਰਿਵਾਰਿਕ ਮੈਂਬਰ ਸਨੇਹ ਹਰਕਿਸੇ ਨੂੰ ਜਿਹੜੀਆਂ ਨੇ ਹੱਥਾਂ ਪੈਰਾਂ ਦੀ ਪੈਰੀ ਹੈ ਇਸ ਵਿਚਾਲੇ ਜ਼ਿਕਰ ਗੱਲ ਇਹ ਹੈ ਕਿ ਜਿੱਥੇ ਜਿਸ ਬੋਰਵੈਲ ਦੇ ਵਿੱਚੋਂ ਆਰਿਆਨ ਡਿੱਗਿਆ ਉਸ ਦੇ ਵਿੱਚ ਪਾਣੀ ਹੈ ਤਾਂ ਕਿਸੇ ਨਾ ਕਿਤੇ ਉਹ ਪਰੇਸ਼ਾਨੀ ਵੀ ਜਿਹੜੀ ਹੈ ਅਧਿਕਾਰੀਆਂ ਦੇ ਲਈ ਖੜੀ ਹੋ ਸਕਦੀ ਹੈ ਕਿਤੇ ਜੇ ਹੋਰ ਜ਼ਿਆਦਾ ਡੂੰਘਾਈ ਦੇ ਵਿੱਚ ਉਹ ਆਰਿਆਨ ਡਿੱਗ ਜਾਂਦਾ ਔਰ ਥੱਲੇ ਚਲੇ ਜਾਂਦਾ ਤਾਂ ਕਿਸੇ ਨਾ ਕਿਤੇ ਵੱਡੀ ਮੁਸੀਬਤ ਜਿਹੜੀ ਹੈ ਉਹ ਸਖਤੀ ਤਾਂ ਲਗਾਤਾਰ ਜਿਨੇ 15 ਘੰਟੇ ਤੋਂ ਵਾਅਦਾ ਸਮਾਂ ਬੀਤ ਚੁੱਕਿਆ ਲਗਾਤਾਰ ਪ੍ਰਸ਼ਾਸਨਿਕ ਅਧਿਕਾਰੀ ਐਸ ਡੀ ਆਰ ਐਫ ਅਤੇ ਐਨ ਡੀ ਆਰ ਐਫ ਦੀਆਂ ਟੀਮਾਂ ਜੁਟੀਆਂ ਹੋਈਆਂ ਨੇ ਜਿਸ ਵੀ ਮਸ਼ੀਨਾਂ ਰਾਹੀਂ ਜਿਹੜੇ ਡੁੰਗਾਈ ਕੀਤੀ ਜਾ ਰਹੀ ਹੈ ਤਾਂ ਕਿ ਉਸ ਮਾਸੂਮ ਦੀ ਜ਼ਿੰਦਗੀ ਨੂੰ ਜਿਹੜਾ ਬਚਾਇਆ ਜਾ ਸਕੇ